ਬਣਾ ਦਿੰਦਾ। ਕਹਿੰਦੇ ਕੱਲ ਵੱਢ ਕੇ ਸੁਹਾਗਾ ਮੈਂ ਬਣਾ ਲਿਆ ਨੀ ਰੋਹੀ ਵਾਲਾ ਜੰਡ ਜੱਟੀਏ, ਜੱਟ ਛੱਤੀ ਸੌ ਲਿਆ ਨੀਲੇ ਰੰਗ ਦਾ, ਗਲੀ ਚ ਕਹਿੰਦੇ ਲੱਡੂ ਜੱਟੀਏ।
ਗਲੀ 'ਚ ਲੱਡੂ ਵੰਡ ਜੱਟੀਏ, ਪਰ ਜਹਾਜ਼ ਹੈ ਕਬੱਡੀ ਦਾ। ਸਾਹਮਣੇ ਕਹਿੰਦੇ ਨਵਾਂ ਨਕੋਰ ਹੈ, ਜੱਫਾ ਲੱਗੇਗਾ ਕਿ ਨਹੀਂ? ਪਰ ਜਹਾਜ਼ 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 ਜਹਾਜ਼
ਲੈ ਜਹਾਜ਼ ਆ ਗਿਆ, ਆ ਗਿਆ ਜਹਾਜ਼ ਲੈਣ ਵੀ ਕੀਤਾ
ਜਹਾਜ਼ ਜਹਾਜ਼ ਵਾ, ਹੁਣ ਸਵਾਦ ਹੈ। ਇੱਕ ਹੋਰ ਮਾਰ ਨੌਜਵਾਨਾ, ਹੁਣ ਸਵਾਦ ਹੈ ਕਬੱਡੀ ਦਾ।
ਆ। ਲੈ ਜਹਾਜ਼ ਨੇ ਕਹਿੰਦੇ ਤਗੜੇ ਬਣ ਦਾ ਵਾਧਾ ਕਰ ਦਿੱਤਾ ਮੇਰੇ ਵੀਰ। ਟੋਕਰਾ ਚੁੱਕਣਾ ਵੀ
ਟੋਕਰਾ ਚਕਾਹੀ ਆਣ ਕੇ, ਪਰ ਗੁਰਦੇਵ ਤੇ ਚਮਕੌਰ ਚੌਂ ਅੱਖਰਾਂ ਦੇ ਦੋਨਾਂ ਕਹਿੰਦੇ ਕਬੱਡੀ ਦੇ ਮੱਲਾਂ ਦੇ ਨਾਮ ਪੈਂਦੇ ਐ। ਆ ਗੁਰਦੇਵ ਇਹ ਦੁੱਬਲੀ ਪਿੰਡ ਵਾਲਾ, ਜਿਹਨੇ ਲਾ ਜੱਫਾ ਬੱਲੇ ਬੱਲੇ ਕਰਾਤੀ ਐ।
ਸੁਖਮਨ ਚੋਲੇ ਵਾਲੇ ਦੀਆਂ ਯਾਦਾਂ ਆਉਂਦੀਆਂ ਰਹਿੰਦੀਆਂ ਤੇ ਜਿਹੜਾ ਉਹ ਖੜਕਾ ਕਰਾਇਆ
ਏ ਦੁਬਲੀ ਵਾਲਾ, ਦੁਬਲੀ ਵਾਲਾ, ਦੁਬਲੀ ਵਾਲਾ, ਕਬੱਡੀ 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 ਕਬੱਡੀ। ਹੁਣ ਕਹਿੰਦੇ ਹਾਣੀਆਂ ਨੂੰ ਹਾਣ ਟੱਕਰੇ ਐ ਕਿ ਨੱਚਣ ਕੁੱਦਣ ਮਣਕਾ ਚਾਓ, ਲਿਖਿਆ ਵਿੱਚ ਗੁਰਬਾਣੀ
ਬੰਦਾ ਮਾਨ ਤੇ ਸਤਿਕਾਰ ਕਰੋ। ਲਓ ਜਿੰਨੇ ਵੀ ਗੇਮਾਂ ਵਾਲੇ ਆਏ ਸਾਰਿਆਂ ਦਾ ਮਾਨ ਤੇ ਸਤਿਕਾਰ ਕਰੋ। ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਰੋਹ ਦਾ ਲੰਗਰ ਲੱਗਾ ਹੋਇਆ ਤੇ ਆਪਾਂ ਸਾਰਿਆਂ ਨੇ ਛਕਣਾ, ਬਹੁਤ ਬਹੁਤ ਧੰਨਵਾਦ ਕਰਾਂਗੇ। ਤਾੜੀ ਮਾਰਦੇ ਚੱਲ ਵੀ ਸ਼ਾਰੀ।
ਬਾਤ ਜੋ ਬੋਲੇ ਸੋ। ਇਹ ਮਨਜੋਤ ਹੈ, ਆਹੀ ਕਬੱਡੀ ਦਾ ਬਾਬਾ ਜੀ ਮੁੰਡੇ ਨੇ ਕਹਿੰਦੇ ਬੰਬੇ
ਕਹਿੰਦੇ ਟੌਪ ਦੀਆਂ ਕਬੱਡੀਆਂ ਪਾਉਂਦਾ, ਜਿੱਥੇ ਵੀ ਜਾਂਦਾ ਦੁਨੀਆ ਵਿੱਚ ਆਉਂਦਾ, ਤੇ ਇਹਦੀ ਪੱਟ ਦੀ ਜਿਹੜੀ ਥਾਪੀ ਆ ਉਹ ਬੜੀ ਮਸ਼ਹੂਰ ਆ। ਦੋ ਭਰਾ ਕਬੱਡੀ ਖੇਡਦੇ ਆ, ਗੱਲਾਂ ਚੱਲਦੀਆਂ ਤੇ ਦੋਵੇਂ ਕਹਿੰਦੇ ਕਬੱਡੀ ਦੇ ਮਹਾਨ ਯੋਧੇ ਆ ਮੇਰੇ ਵੀਰੋ। ਲਓ ਇਧਰਲੇ ਪਾਸੇ ਗਿੱਲ ਵੜੈਚਾਂ ਵਾਲੇ ਦੀ ਕਬੱਡੀ ਪਈ ਹੋਈ, ਉਧਰਲੇ ਪਾਸੇ ਮੋਹਨ ਨੇ ਕਹਿੰਦੇ ਭਾਰ ਤੋੜ ਦਿੱਤਾ ਦੁਬਲੀਆਂ ਨੇ।
ਗਰੀਬੀ ਦੀ ਹਿੱਕ ਪਾੜ ਕੇ ਅੱਗੇ ਆ ਰਿਹਾ ਏ। ਇਹ ਵੀ ਕਹਿੰਦੇ ਡਿੱਗ ਡਿੱਗ ਕੇ ਉੱਠਿਆ ਏ, ਇਹ ਵੀ ਟੁੱਟ ਟੁੱਟ ਕੇ ਬਣਿਆ ਏ। ਇਹ ਮਾਣੇਕਿਆਂ ਵਾਲਾ ਸੱਤੂ ਹੈ। ਤੇ ਦੂਜੇ ਪਾਸੇ ਕਹਿੰਦੇ ਸਰਦਾਰ ਸੁਖਵਿੰਦਰ ਸਿੰਘ ਜਥੇਦਾਰ ਦਾ ਪੁੱਤ ਹੈ।
ਤਗੜੇ ਧਾਵੇ ਬੋਲੇ ਭਾਈ ਤੰਤ ਧਾਵੇ ਬੋਲੇ। ਇਧਰਲੇ ਪਾਸੇ ਗੁਰਲਾਲ ਆ ਮੇਰੇ ਵੀਰੋ, ਇੱਕ ਗੁਰਲਾਲ ਆ ਤੇ ਇੱਕ ਗੁਰਲਾਲ ਕਹਿੰਦੇ ਕੈਨੇਡਾ ਦੇ ਵਿੱਚ ਜਾ ਬੈਠਾ। ਇੱਕ ਗੁਰਲਾਲ ਦੱਸਦੇ ਆ ਤੁਹਾਨੂੰ, ਇਧਰਲੇ ਪਾਸੇ ਫੜਿਆ ਗੁੱਟ ਲੱਗਾ ਜੋੜ। ਇਹ ਕਹਿੰਦੇ ਮਾਤਾ ਕਰਮਜੀਤ ਕੌਰ ਕੰਮੋਂ ਦਾ ਪੁੱਤਰ, ਕਹਿੰਦੇ ਭੇਜਾ ਦੁਬਲੀ ਵਾਲਾ, ਜਿੱਥੇ ਜਾਂਦਾ ਉੱਥੇ ਛਾਪ ਛੱਡ ਜਾਂਦਾ। ਕਹਿੰਦੇ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਾਈ। ਇੱਕ ਗੁਰਲਾਲ ਕਹਿੰਦੇ ਘਨੌਰ ਹੋਇਆ ਕਬੱਡੀ ਦਾ ਬੇਤਾਜ ਬਾਦਸ਼ਾਹ, ਤੇ ਹੁਣ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਹਿੰਦੇ ਐ ਦੀ ਸ਼ੀਟ ਬਖਸ਼ੀ ਪਾਸੇ ਕਹਿੰਦੇ ਜਾਂਦੀ ਦੀ ਕਬੱਡੀ ਆ ਜਾ ਮੇਰੇ ਵੀਰ।
ਇਹ ਹਰਵਿੰਦਰ ਸਿੰਘ ਹੈ ਨੌਜਵਾਨ, ਪਰ ਮੈਨੂੰ ਲੱਗਦਾ ਮਸਤਗੜੀਆ ਜਤਿੰਦਰਪਾਲ ਸਿੰਘ ਜੱਫਾ ਲਾ ਕੇ ਬੱਲੇ ਬੱਲੇ ਕਰਾ। ਉਹਨਾਂ ਦੇ ਦਲ ਦੇ ਵਿੱਚ ਬਹੁਤ ਵੱਡੀ ਸੇਵਾ ਹੁੰਦੀ ਹੈ। ਆ ਵੀ ਕਹਿੰਦੇ ਬੜਾ ਟੌਪ ਦਾ ਮੱਲ ਹੈ। ਸਾਹਮਣੇ ਮੁੰਡੇ ਗਰਲਾਲ ਵਰਗੇ, ਗੁਰਭੇਜ ਵਰਗੇ, ਤਿੰਨ ਕਹਿੰਦੇ ਇੱਕੇ ਪਿੰਡ ਦੇ ਐ। ਤੇ ਨਾਲ ਕਹਿੰਦੇ ਮੋਹਨ ਭਲਵਾਨ ਲੱਗਾ ਹੋਇਆ ਹੈ। ਇਹਨੂੰ ਕਹਿੰਦੇ ਬੱਲੋ ਨੇ ਬਰੀਕ ਨਾ ਦੱਸਣਾ, ਇਹ ਗਰਲਾਲ ਹੈ ਬੱਠੇ ਭੈਣੀ ਵਾਲਾ।
ਲੋ ਪੱਠੇ ਭੈਣੀ ਵਾਲਾ ਕਹਿੰਦੇ ਰੇਡਾਂ ਸੌ ਰੁਪਏ ਦੀ ਹਰਪ੍ਰੀਤ ਫੌਜੀ ਵੱਲੋਂ ਜੇ ਨਿਕਲ ਆਇਆ ਤੇ ਜ਼ਹਿਰ ਨੂੰ, ਨਹੀਂ ਤਾਂ ਫਿਰ ਹਰਪ੍ਰੀਤ ਸਿੰਘ ਜੀ ਜਾਫੀ ਨੂੰ ਦੇਣਾ ਪੈਣਾ। ਲੋ ਇਧਰਲੇ ਪਾਸੇ ਦੇਖਾਂਗੇ ਪੁਆਇੰਟ ਰੇਡਰ ਨੂੰ ਕਹਾਂਗੇ ਆਉਣ ਵਾਲੇ ਸਮੇਂ ਦੇ ਕਹਿੰਦੇ ਵੱਡੇ ਮੱਲ ਉਹ ਦਿਨ ਦੂਰ ਨਹੀਂ ਜਦੋਂ ਆਹ ਖਿਡਾਰੀ ਵੀ ਕਹਿੰਦੇ ਕੋਈ ਅਮਰੀਕਾ ਖੇਡੂ, ਕੋਈ ਇੰਗਲੈਂਡ ਖੇਡੂ, ਕੋਈ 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 ਕਹਿੰਦੇ ਕੈਨੇਡਾ ਤੇ ਕੋਈ ਸਿੰਗਾਪੁਰ, ਕੋਈ ਦੁਬਈ, ਕੋਈ ਫਰਾਂਸ। ਜਹਾਜ਼ ਐਨ ਕਹਿੰਦੇ ਵਧਿਆ ਹੋਇਆ ਆ ਜੰਗੀ ਜਹਾਜ਼ ਨੇ ਕਹਿੰਦੇ ਫਰੰਦੀਪੁਰੀਏ ਗੋਪੀ ਤੇ ਵੀ ਕਹਿੰਦੇ ਕਬੱਡੀਆਂ ਪਾ ਪਾ ਕੇ ਐਨ ਕਹਿੰਦੇ ਬੱਲੇ ਬੱਲੇ ਕਰਾਈ। ਲਓ ਐਨ ਕਹਿੰਦੇ ਪਈ ਹੋਈ ਕਬੱਡੀ, ਕਹਿੰਦੇ ਰੂਹ ਵਾਲਾ ਟੱਕਰ, ਕੋਈ ਕੰਮ ਨਹੀਂ ਫੇਕ, ਮਾਰ ਮਾਰ ਧੌਲਾ ਭੈੜੇ ਕੱਢ ਦਿੰਦੇ ਸੇਕ। ਹੁਣ ਸੇਕ ਨਿਕਲੂ ਕਿ ਜਾਂ ਫਿਰ ਜੰਗੀ ਜਹਾਜ਼। ਲੈ ਵੀ ਸ਼ੇਰੀ ਕਰਦੇ ਗੱਲ।
ਇਹ ਜੰਗ ਨਾਲ ਗੂੜਾ ਪਿਆਰ ਹੈ। ਇਹ ਜਹਾਜ਼ ਹੈ ਕਬੱਡੀ ਦਾ ਮਹਾਂਪੁਰਖ, ਇਹ ਜਗਦੇਵ ਸਿੰਘ ਹੈ। ਪਰ ਅਗਲੀ ਕਬੱਡੀ ਕਹਿੰਦੇ ਗਿੱਲ ਵੜੈਚਾਂ ਵਾਲੇ ਚਮਕੌਰ ਸਿੰਘ ਦੀ ਪੈ ਰਹੀ ਹੈ ਤੇ ਦੂਜੇ ਪਾਸੇ ਗੁਰਭੇਜ ਦੇ ਨਾਲ ਹੱਥ ਜੋੜਨਾ। ਹੁਣ ਸਵਾਦ ਹੈ, ਹੁਣ ਨਜ਼ਾਰੇ, ਹੁਣ ਥਾਪੀਆਂ ਵੱਜਣਗੀਆਂ, ਹੁਣ ਚੀਕਾਂ ਲਲਕਾਰੇ। ਐਨ ਕਹਿੰਦੇ ਮਾਝਾ ਕਬੱਡੀ ਟੀਵੀ ਦੇ ਕੈਮਰੇ ਕਹਿੰਦੇ ਫੋਕਸ ਹੈ। ਕੱਲੀ ਕੱਲੀ ਕਬੱਡੀ, ਕੱਲਾ ਕੱਲਾ ਜੱਫਾ ਜਾ ਰਿਹਾ ਹੈ।
ਵਾਕਿਆ ਕਹਿੰਦੇ ਕੈਮਰੇ ਬਾਕਸ ਉਧਰਲੇ ਪਾਸੇ ਉਧਰਲੇ ਪਾਸੇ ਮਾਤਾ ਕਰਮਜੀਤ ਕੌਰ ਦਾ
ਰਹੀ ਹੈ। ਇਹ ਗਦਾਈ ਕਿਆਂ ਵਾਲਾ ਹੈ, ਇਹ ਸਰਦਾਰ ਸੁਖਦੇਵ ਸਿੰਘ ਗਿੱਲ ਦਾ ਪੁੱਤ ਹੈ, ਇਹ ਹੀਰੇ ਦਾ ਵੀਰ ਹੈ। ਇਹ ਦੋ ਭਰਾ ਕਬੱਡੀ ਖੇਡਦੇ ਆ, ਇੱਕ ਹੀਰਾ ਤੇ ਇੱਕ ਮਨਜੋਤ। ਆ ਕਹਿੰਦੇ ਕਟੋਰੇ ਤੋਂ ਚੱਲ ਕੇ ਆਇਆ।
ਲੈ ਵੀ ਵਾਲਾ ਕਬੱਡੀ ਨੇ ਤੋੜ ਦਿੱਤਾ। ਇਧਰਲੇ ਪਾਸੇ ਰੇਡ ਪੈ ਗਈ, ਸ਼ੈਰੀ ਕਰ ਗੱਲ।
ਸਤਨਾਮ ਸਿੰਘ ਦੀ ਕਬੱਡੀ ਪੈ ਰਹੀ ਹੈ। ਚਾਰ ਖੜੇ ਨੇ ਕਿ ਖੜੇ ਮਾਰਨ ਥਾਪਿਆਂ ਬਈ। ਟੋਚੀ ਲੱਖਾ ਜਵਾਰਾ ਲਾਲੀ ਬੜਾ ਕਹਿੰਦੇ ਕਟੋਰੇ ਤੋਂ ਚੱਲ ਕੇ ਆਇਆ ਉਹ ਮੁੰਡਾ ਫਿਰੋਜ਼ਪੁਰੀਆ। ਰਾਜੂ ਭਲਵਾਨ ਦਾ ਕਹਿੰਦੇ ਨਿੱਕਾ ਵੀਰ ਟਰਾਈ ਕਰਦਾ ਏ। ਰਾਜੂ ਵੀ ਟੋਪ ਦਾ ਮੱਲ ਹੈ, ਪਰ ਇਹ ਹਰਪ੍ਰੀਤ ਸਿੰਘ ਹੈਪੀ ਹੈ ਕਿ ਮਾਈ ਆਪਣੀ ਮਾਰ ਵਾਲੇ ਬੋਲਣ ਦਾ ਨੂੰ ਢੰਗ ਸਿਖਾਲੇ, ਨਹੀਂ ਕੋਈ ਚੜ ਜੂ ਚੰਦ ਵੇ, ਮੈਂ ਬੁਰੀ ਕਰੂੰਗੀ।
ਮੈਂ ਲਫ਼ਜ਼ਾਂ ਕਰ ਤੂੰ ਬੰਦ ਵੇ, ਮੈਂ ਬੁਰੀ ਕਰੂੰਗੀ।
ਨਬਜਾ ਕਰ ਤੂੰ
ਆਈ ਵਾਲੇ ਕੋਲ ਜਾਈ ਮੇਰਾ ਭਰਾ, ਦੱਸੀ ਉਹਨਾਂ ਨੂੰ ਵਿਚਾਰ, ਕਿਉਂਕਿ ਦੱਸਣੇ ਚਾਹੀਦੇ। ਲੈ ਵੀ ਗੁਰਲਾਲ ਲਾ ਕੋਈ ਤਗੜਾ ਜੱਫਾ ਜਾਂ ਕਹਿੰਦੇ ਦੁਬਲੀ ਵਾਲੇ ਨੂੰ, ਪਰ ਇਧਰਲੇ ਪਾਸੇ ਮੁੰਡਿਆਂ ਨੇ ਕਹਿੰਦੇ ਕਹਿੰਦੇ ਸ਼ੁਰਲੀ ਛੱਡ ਦਿੱਤੀ, ਪਰ ਵੇਖਾਂਗੇ ਪੁਆਇੰਟ ਰੇਡਰ ਦੀਆਂ ਕਰਤੂਤਾਂ ਕਰਦੀਆਂ ਨੇ। ਲਓ ਇਧਰਲੇ ਪਾਸੇ ਪਈ ਹੋਈ ਕਬੱਡੀ ਮੋਹਨ ਸਿਆ ਜਾਂ ਕਹਦੇ ਕਹਦੇ ਹਰਦੇਵ ਨੂੰ, ਐਨ ਕਹਿੰਦੇ ਗੱਲਾਂ ਵੱਡੀਆਂ, ਪਰ ਇਧਰਲੇ ਪਾਸੇ ਦੁੱਬਲੀ ਵਾਲੇ ਨੇ ਟਰਾਈ ਕੀਤੀ, ਪਰ ਵੇਖਾਂਗੇ ਖੇਡ ਗਰਾਊਂਡ ਦੇ ਟੁੱਟ ਗਈ ਸੀ ਤੇ ਪਰ ਇਹ ਲੰਮਾ ਸੰਘਰਸ਼ ਕਰਕੇ ਫਿਰ ਕਹਿੰਦੇ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਆਇਆ ਤੇ ਅੱਜ ਵੇਖ ਲਓ ਲੰਮੇ ਸਮੇਂ ਤੋਂ ਕਹਿੰਦੇ ਹਟ ਕੇ ਫਿਰ ਕਹਿੰਦੇ ਕਬੱਡੀ ਨਾਲ ਜੁੜ ਗਿਆ। ਇਹ ਆ ਕਹਿੰਦੇ ਰਵਿੰਦਰ ਸਿੰਘ ਜਾਂਡੀ ਦੀ ਕਬੱਡੀ ਮੇਰੇ ਵੀਰੋ। ਐਨ ਕਹਿੰਦੇ ਜਾਫੀ ਚਾਰ ਤੇ ਠੰਮੇ ਨਾਲ ਕਬੱਡੀਆਂ ਪਾਉਣ ਵਾਲਾ ਖਿਡਾਰੀ ਖੇਡ ਗਰਾਊਂਡ ਦੇ ਵਿੱਚ ਕਹਿੰਦੇ ਤਗੜੀ ਐਨ।
ਜਿਨ੍ਹਾਂ ਨੇ ਕਹਿੰਦੇ ਬਹੁਤ ਲੰਮਾ ਸਮਾਂ ਕਹਿੰਦੇ ਕਾਲੇ ਦੌਰ ਦੇ ਵਿੱਚ ਗੋਲੀ ਚਲਾਈ ਹੈ ਤੇ ਇੱਕ ਵਾਰੀ ਵੈਲ ਸਿਖਾਉਣਾ ਹੈ ਤਾਂ ਵੈਲੀ ਲਾਣੇ ਆ।
ਵੈਲੀ ਲਾਲੇ ਆ, ਇਹ ਤਾਂ ਵੈਲੀ ਲਾਲੇ। ਇਧਰਲੇ ਪਾਸੇ ਸਰਦਾਰ ਦਵਿੰਦਰ ਸਿੰਘ ਜੀ ਜੀਐਸਏ ਵਾਲੇ, ਜਿਨ੍ਹਾਂ ਲੋਕਾਂ ਕਹਿੰਦੇ ਕਬੱਡੀ ਦੀ ਸੇਵਾ ਕੀਤੀ ਗਈ। ਸਰਦਾਰ ਅਮਰੀਕ ਸਿੰਘ ਜੀ, ਕਹਿੰਦੇ ਕਹਿ ਲਈਏ ਕਿ ਸਰਦਾਰ ਮੰਗਲ ਸਿੰਘ ਜੀ ਦੇ ਪੁੱਤਰ, ਜਿਨ੍ਹਾਂ ਨੇ ਕੁੜੀਆਂ ਦੀ ਕਬੱਡੀ ਸੇਵਾ ਦੇ ਆ। ਇੱਕ ਨਾ ਤਾੜੀ ਮਾਰ ਦਿਓ, ਮੈਚ ਗਰਮ ਕਰੀਏ। ਇਧਰਲੇ ਪਾਸੇ ਕਹਿੰਦੇ ਚਮਕੌਰ ਆ ਗਿਆ ਮੇਰੇ ਵੀਰੋ। ਇਹ ਕਹਿੰਦੇ ਟੌਪ ਦੀਆਂ ਕਬੱਡੀਆਂ ਪਾਉਂਦਾ, ਕਹਿੰਦੇ ਵੱਡੇ ਵੱਡੇ ਧਾਵੇ ਬੋਲਦਾ। ਬਾਈ ਮੈਂ ਤੈਨੂੰ ਕਹਿੰਦਾ ਗੇਮ ਕਰਿਆ ਕਰ, ਵਿੱਚੇ ਸਾਰਾ ਕੁਝ ਰੋਕ ਦਿੰਦੇ ਤੈਨੂੰ। ਬਹੁਤ ਬਹੁਤ ਧੰਨਵਾਦ।
ਲਓ ਅਗਲੀ ਕਬੱਡੀ ਗਿੱਲ ਵੜੈਚਾਂ ਵਾਲਾ ਆ ਗਰਲਾਲ ਏ ਨੌਜਵਾਨ, ਇਹ ਬੱਲੋ ਦਾ ਤਰਾਸ਼ਿਆ ਹੋਇਆ ਹੈ। ਇੱਕ ਪਾਸੇ ਤਜਰਬਾ ਤੇ ਦੂਜੇ ਪਾਸੇ ਨਵਾਂ ਖੂਨ ਹੈ, ਪਰ ਜਿੱਤਦਾ ਕੌਣ ਹੈ? ਇਹ ਤੇ ਸਮਾਂ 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 ਮੁੰਡਾ ਤਜਰਬੇਕਾਰ ਹੈ ਗਿੱਲ ਵੜੈਚਾਂ ਕਬੱਡੀ ਦਾ।
ਲਓ ਜਹਾਜ਼ ਕਬੱਡੀ ਦਾ ਮੇਰੇ ਵੀਰੋ, ਖੇਡ ਗਰਾਊਂਡ ਦੇ ਵਿੱਚ ਜਹਾਜ਼ ਦੀ ਕਬੱਡੀ ਹੈ ਮੇਰੇ ਵੀਰੋ। ਇਹ ਕਹਿੰਦੇ ਜੰਗੀ ਜਹਾਜ਼ ਕਦੇ ਕਦੇ ਕਹਿੰਦੇ ਫੈਡਰੇਸ਼ਨ ਦੇ ਕੱਪਾਂ ਦੇ ਵਿੱਚ ਵੀ ਇਹ ਮੁੰਡਾ ਕਹਿੰਦੇ ਟੌਪ ਦੀਆਂ ਕਬੱਡੀਆਂ ਪਾਉਂਦਾ। ਸ਼੍ਰੀਮਾਨ ਸੰਤ ਮਹਾਂਪੁਰਖ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਬੜਾ ਪਿਆਰ ਕਰਦੇ ਸਭ ਗੱਭਰੂ ਨੂੰ। ਪਰ ਇਧਰਲੇ ਪਾਸੇ ਸਿੱਖ ਦੀ ਟੱਕਰ ਸਿੱਖ ਦੇ ਨਾਲ ਆ ਮੇਰੇ ਵੀਰੋ। ਬਘੇਲ ਸਿੰਘ ਤਗੜੇ ਪਿੰਡ ਦਾ, ਕੋਈ ਵਿਛੜ ਗਿਆ ਨਹੀਂ ਯਾਦ ਕਰਦਾ, ਕੋਈ ਭਗਤ ਸਿੰਘ ਨੂੰ ਪਿਆਰ ਕਰਦਾ। ਗੱਲ ਸ਼ੌਕ ਦੀ ਹੈ ਭਦੌੜੇ ਵਾਲਿਆ, ਕਹਿੰਦੇ ਬੰਦੇ ਦਾ ਸ਼ੌਂਕ ਕਦੇ ਨਹੀਂ ਮਰਦਾ। ਵਾਕਿਆ ਕਹਿੰਦੇ ਸ਼ੌਕ ਦੇ ਨਾਲ ਖੇਡ ਖੇਡੀ ਜਾਂਦੀ ਆ, ਆਹ ਸ਼ੌਕ ਦੇ ਨਾਲ ਗੱਲਾਂ ਹੁੰਦੀਆਂ। ਪਰ ਇਧਰਲੇ ਪਾਸੇ ਪਾਸੇ ਮੋਹਨ ਮੋਹਨ, ਉਹ ਦੁਬਲੀ ਦੀ ਧਰਤੀ, ਉਹ ਦੁਬਲੀ ਦੀ ਧਰਤੀ ਤੇ ਦੋ ਗੱਲਾਂ ਚੱਲਦੀਆਂ। ਇਧਰਲੇ ਪਾਸੇ ਖੁਦਾਈ ਕੇ ਵਾਲਾ ਗਿਆ ਨੌਜਵਾਨਾਂ, ਕਰ ਗੱਲ।
ਗਦਾਈਕਿਆਂ ਵਾਲਾ ਮਨਜੋਤ ਸਿੰਘ ਅੱਗੇ ਵੱਲ ਵਧਿਆ ਹੋਇਆ ਏ। ਇਹ ਝੋਟਾ ਏ ਮਾਂ ਖੇਡ ਕਬੱਡੀ ਦਾ ਆ, ਪਰ ਕਹਿੰਦੇ ਕੈਂਠੇ ਜਿੱਤਦਾ ਏ। ਇਹਨੂੰ ਕਹਿੰਦੇ ਮਾਣ ਸਨਮਾਨ ਦੇ ਵਿੱਚ ਬੁਲਟ ਮੋਟਰਸਾਈਕਲ ਮਿਲਿਆ ਏ। ਇਹ ਖਾਰੇ ਵਾਲਾ ਸੁੱਖਾ ਏ। ਸਵੇਰ ਤੋਂ ਲੈ ਕੇ ਹੁਣ ਤੱਕ ਲੰਗਰ ਲਾਇਆ ਏ। ਜੋ ਬੋਲੇ ਸੋ
ਸਤਿ ਸ੍ਰੀ ਅਕਾਲ ਜੀ। ਲੋ ਇਧਰਲੇ ਪਾਸੇ ਸੋਹਣੀ ਛੰਨਾ ਵਾਲਾ ਵੀ ਕੱਲੇ ਕੱਲੇ ਖਿਡਾਰੀ ਦਾ ਕਹਿ ਲਈਏ ਕਿ ਬਾਇਓ ਡਾਟਾ ਕਲੀਅਰ ਕਰ ਲੈਂਦਾ ਤੇ ਲਾਈਵ ਵੀ ਕਰਨ ਡਿਆ ਸਾਡਾ ਭਰਾ। ਇਹਦੇ ਵਿੱਚ ਚੈਨਲ ਨੂੰ ਬਿਲਕੁਲ ਆਪਾਂ ਸਪੋਰਟ ਕਰਨੀ ਹੈ, ਇਹਦੀ ਮਦਦ ਕਰਨੀ ਆ। ਉਹਨਾਂ ਪ੍ਰਮੋਟਰਾਂ ਨੂੰ ਵੀ ਬੇਨਤੀ, ਜਿਨ੍ਹਾਂ ਦੀਆਂ ਫੋਟੋਆਂ ਲਾ ਕੇ ਰੱਖਦਾ ਭਰਾ ਸਾਡਾ, ਜ਼ਰੂਰ ਇਸ ਭਰਾ ਦੀ ਮਦਦ ਕਰਨ, ਕਿਉਂਕਿ ਕਰਨੀ ਚਾਹੀਦੀ ਆ। ਕਬੱਡੀ ਦੇ ਨਾਲ ਜੁੜਿਆ ਹੋਇਆ ਸਾਡਾ ਭਰਾ, ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਕਹਿੰਦੇ ਬਘੇਲ ਸਿੰਘ ਦੇ ਨਾਲ ਟੱਕਰ, ਕਹਿੰਦੇ ਸੱਟੂ ਮਾਣੇਕਿਆਂ ਦੀ ਧਰਤੀ, ਮੁੰਡਾ ਕਹਿੰਦੇ ਬਾਰਡਰ ਤੋਂ ਚੱਲ ਕੇ ਆਇਆ ਮੇਰੇ ਵੀਰੋ। ਬਘੇਲ ਸਿੰਘ ਜੀ ਦਾ ਝੰਡਿਆ ਹੋਇਆ ਝੱਲਾ ਬਾਲਕਾ, ਕਹਿੰਦੇ ਗੁਰਜੰਟ ਸਿੰਘ ਕਹਿੰਦੇ ਮਾਣੋ ਚਾਲੀਆ, ਤੇ ਕਦੇ ਗੱਲਾਂ ਕਹਿੰਦੇ ਬੜੇ ਮਾਣੋ ਚਾਲੀ ਦੀਆਂ ਹੋਈਆਂ। ਬਾਬੇ ਗੁਰਬਚਨ ਸਿੰਘ ਜੀ ਦੀ ਗੱਲ ਚੱਲੀ ਆ, ਆਹ ਗਦਰੀ ਬਾਬਿਆਂ ਦੀ ਵੱਡੀ ਲਹਿਰ। ਪਰ ਇਧਰਲੇ ਪਾਸੇ ਖੇਡ ਗਰਾਊਂਡ ਦੇ ਵਿੱਚ ਐਨ ਦੇਖਾਂਗੇ ਪੁਆਇੰਟ ਰੇਡਰ ਦਾ। ਲੈ ਵੀ ਸ਼ਰਿਆ
ਅੱਗੇ ਵੱਲ ਵਧਿਆ ਹੋਇਆ ਏ। ਜੇ ਸਰਕਲ ਸਟਾਈਲ ਦਾ ਅੱਜ ਤੁਸੀਂ ਦਰਸ਼ਕ ਵੀਰੋ ਆਨੰਦ ਮਾਣ ਰਹੇ ਹੋ ਨਾ, ਇਹ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਦੀ ਘਰਿਆਲੇ ਵਾਲਿਆਂ ਦੀ ਦੇਣ ਹੈ। ਆਹ ਨੌਜਵਾਨ ਉਹਨਾਂ ਦੇ ਇਲਾਕੇ ਤੋਂ ਚੱਲ ਕੇ ਆਇਆ ਹੋਇਆ ਮੁੰਡਾ ਫਿਰੋਜ਼ਪੁਰੀਏ ਦੋ ਲੱਗੇ ਹੋਏ ਐ, ਦੋ ਕਹਿੰਦੇ ਮਾਝੇ ਵਾਲੇ ਐ, ਪਰ ਆ ਕਹਿੰਦੇ ਮਾਲਵੇ ਤੋਂ ਚੱਲ ਕੇ ਆਇਆ ਹੋਇਆ ਹੈ ਇਹ ਨੌਜਵਾਨ।
ਅੱਜ ਆਪਾਂ ਦੁਨੀਆ ਨਚਾ ਕੇ ਜਾਣੀ। ਇਧਰਲੇ ਪਾਸੇ ਕਹਿੰਦੇ ਬਚੱਤਰ ਦਾ ਵੀਰ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਕਬੱਡੀ ਪਾਉਣ ਨੂੰ ਅੱਗੇ ਵੱਧ ਗਿਆ। ਮੋਟੇ ਮੋਟੇ ਪੱਟ ਮੁੰਡੇ ਦੇ, ਸਰੀਰ ਬਹੁਤ ਫੁੱਟੀ ਦਾ, ਆਲਰਾਊਂਡਰ ਖੇਡੇ ਅੰਬਾ ਕਹਿੰਦੇ ਸੁਰਸੰਗੀਆ ਧਾਵੀ ਚੋਟੀ ਦਾ, ਅੰਬੇ ਦੀ ਡਿਮਾਂਡ ਵੱਧ ਗਈ ਆ। ਪਰ ਇਧਰਲੇ ਪਾਸੇ ਗੁਰਲਾਲ ਸਿੰਘ ਨੇ ਐ ਨੇ ਕਹਿੰਦੇ ਗੱਡਾ ਡਈਆਂ ਤੇ ਕਰ ਦਿੱਤਾ। ਦੇਖਾਂਗੇ ਚਮਕੌਰ ਸਿਆ, ਹੁਣ ਨਹੀਂ, ਹੁਣ ਨਹੀਂ।
ਇਹ ਬਿਖੇ ਦਾਤ ਵਰਗਾ ਹੈ, ਜਦੋਂ ਵੀ ਕਹਿੰਦੇ ਦਾਤ ਚੱਲ ਜੇ ਇੱਕ ਪਾਸਾ ਕਰਕੇ ਰੱਖ ਦਿੰਦਾ ਹੈ। ਪਰ ਯਾਰ ਇਹ ਨੌਜਵਾਨ ਸਰਦਾਰ ਮਨਜੀਤ ਸਿੰਘ ਦਾ ਪੁੱਤ, ਕੱਦ ਨਿੱਕਾ, ਹੌਸਲੇ ਬਹੁਤ ਵੱਡੇ ਹੈ ਤੇ ਖੁੱਲੇ ਸੱਦੇ ਹੈ।
ਵੱਡੇ ਸੱਦੇ ਸਾਡੇ ਗੁਰਲਾਲ ਸਿੰਘ ਜੀ ਗੁਰਜੰਟ ਵੱਲੋਂ। ਛੋਟੀ ਕਿਰਤੋਵਾਲ ਦੀ ਗੱਲ ਚੱਲਦੀ, ਭਰਾ ਕਹਿੰਦੇ ਦਿਲਦਾਰ ਬੰਦਾ, ਬਹੁਤ ਬਹੁਤ ਧੰਨਵਾਦ। ਲੈ ਵੀ ਕਰ ਤੂੰ ਮੇਰਾ ਭਰਾ ਆਪਣੀ ਗੇਮ। ਇਧਰਲੇ ਪਾਸੇ ਇੱਕ ਭਰਾ ਗੇਮ ਕਰਨ ਲੱਗਾ ਤੇ ਤਿੰਨ ਮੋਟਰਸਾਈਕਲ ਖੇਡਦਾ ਦੰਦਾਂ ਦੇ ਨਾਲ। ਬਹੁਤ ਬਹੁਤ ਧੰਨਵਾਦ, ਇਹਦਾ ਵੀ ਬਣਦਾ। ਮਾਰੀ ਕਬੱਡੀ ਆ ਹਿਰਾਫੀ ਚਾਰ ਤੇ ਇੱਕ ਭਰਾ ਵੱਲੋਂ ਮਹਾਂਪੁਰਖ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਨਾਂ ਤੋਂ ਵੱਡੇ ਮਾਣ ਤੇ ਸਨਮਾਨ ਪੁੱਜ ਗਏ, ਵੱਡਾ ਧੰਨਵਾਦ। ਇਧਰਲੇ ਪਾਸੇ ਕਹਿੰਦੇ ਜੰਗੀ ਜਹਾਜ਼
ਕਬੱਡੀ ਪਾਉਣ ਦੇ ਲਈ ਗੱਜ ਚੌੜੀ ਛਾਤੀ ਵਾਲਾ ਕਾਲੀ ਨਿੱਕਰ ਦੇ ਵਿੱਚ ਕਬੱਡੀ ਪਾ ਰਿਹਾ ਹੈ। ਅੱਜ ਤੋਂ ਦਸ ਸਾਲ ਪਹਿਲਾਂ ਬਾਬਾ ਜੀ ਕਾਲੇ ਕੱਛੇ ਵਾਲਿਆਂ ਨੇ ਵੀ ਬਲਵੰਤ ਸਿੰਘ ਜੀ ਕਹਿੰਦੇ ਕਹਾਉਂਦਿਆਂ ਦੇ ਮੰਜੇ ਕੋਠਿਆਂ ਤੇ ਚੜਾ ਰੱਖੇ ਸੀ, ਉਹ ਵੀ ਇੱਕ ਦੌਰ ਸੀ। ਪਰ ਆ ਕਹਿੰਦੇ ਕਬੱਡੀ ਵਿੱਚ ਬੜਾ ਕੁਝ ਹੋ ਜਾਂਦਾ ਹੈ, ਗੁਰਭੇਜ ਵਰਗੇ, ਗੁਰਲਾਲ ਵਰਗੇ, ਪਰ ਆਹ ਨੌਜਵਾਨ ਕਹਿੰਦੇ ਬੜੀ ਫੁਰਤੀਲੀ ਕਬੱਡੀ ਪਾਉਂਦਾ ਹੈ। ਥਾਪੀ ਵੱਜੀ ਹੈ ਕਿ ਲੰਡੀ ਆਈ ਵੈਦੀ ਰਹਿਣੀ ਹੈ।
ਵਾਹਿਦੀ ਰਹਿਣੀ ਹੈ। ਉਧਰ ਜਤਿੰਦਰ ਸਾਡਾ ਵੀਰ ਵੱਡੇ ਸਨਮਾਨ ਦੇ ਗਿਆ, ਵੱਡਾ ਧੰਨਵਾਦ ਕਰਾਂਗੇ। ਗੱਲਾਂ ਚੱਲੀਆਂ ਸਿੱਧੂ ਮੂਸੇਵਾਲੇ ਦੀਆਂ ਤੇ ਸਿੱਧੂ ਮੂਸੇਵਾਲਾ ਵੀ ਕਹਿੰਦੇ ਦੁਨੀਆ ਦਾ ਤੇ ਆ ਫੜੋ, ਇਹ ਵੀ ਕਹਿੰਦੇ ਟੌਪ ਦੀਆਂ ਰੇਡਾਂ ਪਾ ਜਾਂਦਾ ਦੁੱਬਲੀ ਵਾਲੇ, ਇਹ ਵੀ ਕਹਿੰਦੇ ਟੌਪ ਦੀਆਂ ਰੇਡਾਂ ਪਾ ਜਾਂਦਾ। ਤੇ ਅੱਜ ਢੋਡੇ ਨੇ ਕਹਿੰਦੇ ਚੁਣ ਚੁਣ ਕੇ ਚੁਣ ਚੁਣ ਕੇ ਉਹ ਚੁਣ ਚੁਣ ਕੇ ਖਿਡਾਰੀ ਲਿਆਉਂਦੇ ਤੇ ਢੋਬਾ ਕਹਿੰਦਾ ਆ ਵੀ ਕਹਿੰਦੇ ਸਿਰੇ ਦੇ ਜੱਫੇ ਲਾ ਜਾਂਦਾ। ਇਹ ਕਹਿੰਦੇ
ਉੱਥੇ ਕਹਿੰਦੇ ਹਰ ਥਾਂ ਤੇ ਪਹੁੰਚਦੇ ਆ। ਮੈਨੂੰ ਲੱਗਦਾ ਚੱਲਦੇ ਮੈਚ ਦਾ ਹਰ ਸਮਾਂ ਹੈ ਤੇ ਪੰਜਾਬੀ ਬੋਲਾਂ ਦਾ ਬਹੁਤ ਵੱਡਾ ਮਾਣ ਕੀਤਾ ਗਿਆ ਹੈ। ਬਾਬਾ ਬੁੱਢਾ ਸਾਹਿਬ ਜੀ ਦੇ ਦਰ ਘਰ ਦੇ ਸੇਵਾਦਾਰ ਬਾਬਾ ਪਾਲ ਸਿੰਘ ਜੀ ਤੇ ਬਾਬਾ ਰੂੜ ਸਿੰਘ ਜੀ ਤੇ ਨਾਲ ਮੇਰੇ ਵੱਡੇ ਭਰਾ ਹਰਪ੍ਰੀਤ ਸਿੰਘ ਜੀ ਫੌਜੀ ਸਾਹਿਬ ਤੇ ਗੁਰਸੇਵਕ ਸਿੰਘ ਜੀ, ਇਹਨਾਂ ਵੀਰਾਂ ਵੱਲੋਂ ਬਹੁਤ ਵੱਡਾ ਮਾਣ ਤਾਣ ਆਇਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ।
ਲੋ ਇਧਰਲੇ ਪਾਸੇ ਪੁਆਇੰਟਾਂ ਦਾ ਲੇਖਾ ਜੋਖਾ ਦੱਸਾਂਗੇ। ਐਨ ਕਹਿੰਦੇ ਦੁਨੀਆ ਦੇ ਵੱਡੇ ਮੱਲ ਆ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ।
ਹੋਰ ਵਧੀਆ, ਠੀਕ ਠਾਕ, ਵਧੀਆ ਜੈ, ਵਧੀਆ ਵਧੀਆ, ਤੂੰ ਸੁਣਾ?
ਇਧਰਲੇ ਪਾਸੇ ਕੋਟ ਬੁੱਢਾ ਸਾਢੇ ਸਤਾਰਾਂ, ਫਿਰੋਜ਼ਪੁਰ ਸ਼ਾਮ ਸਿੰਘ ਜੀ ਅਟਾਰੀ ਪੰਦਰਾਂ। ਅਜੇ ਤਾਂ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ। ਅਜੇ ਤਾਂ ਬੋਲ ਜ਼ਬਾਨ ਵਿੱਚ ਹੈ, ਕੁਝ ਵੀ ਹੋ ਸਕਦਾ।
ਜਿਹੜਾ ਪੈਂਦਾ ਵਿੱਚ ਦਵਾਈ ਦੇ, ਨੀਤ ਦੇ ਭੁੱਖੇ ਕਦੇ ਨਾ ਰੱਜਣ, ਸੁੱਖੀ ਲੋਪੋ ਨਹੀਂ ਅਜਮਾਈ ਦੇ। ਕਹਿੰਦੇ ਪੱਥਰ ਚੱਟ ਦਾ ਮੁੱਲ ਨਹੀਂ ਪੈਂਦਾ, ਜਿਹੜਾ ਬੰਨਿਆ ਜਾਂਦਾ ਪਿਓ ਦੀ ਦਾੜੀ ਨੂੰ ਹੱਥ ਪਾ ਲਵੇ, ਗੱਡਾ ਖੜਾ ਹੋ ਜਿਹਨੂੰ ਪੁੱਤ ਕਹਿਣ ਨੂੰ। ਆਹ ਟਾਮ ਸ਼ਾਮ ਗਲੀਆਂ 'ਚ ਬੜੇ ਫਿਰਦੇ, ਜੰਮਣੇ ਨਹੀਂ ਮਾਣਕ ਤੇ ਛਿੰਦੇ ਸੋਹਣਿਆ। ਮਾਵਾਂ ਦੀਆਂ ਛਾਤੀਆਂ 'ਚੋਂ ਜਿਹੜੀ ਮਿਲਦੀ ਦਲੇਰੀ, ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਇਹ ਕਹਿੰਦੇ ਮਾਵਾਂ ਦੀਆਂ ਛਾਤੀਆਂ ਦੇ ਵਿੱਚੋਂ ਕਹਿੰਦੇ ਦੁੱਧ ਪੀ ਕੇ ਇਹ ਫਿਰ ਖੇਡ ਖੇਡੀ ਜਾਂਦੀ ਆ। ਕੀ ਗੱਲ ਕਰੀਏ ਤੇ ਮਾਝੇ ਦੇ ਵਿੱਚ ਕਹਿੰਦੇ ਪਹਿਲਾ ਟਰੈਕਟਰ ਕਹਿੰਦੇ ਉਹ ਗਗਨ ਲੈ ਕੇ ਆਇਆ, ਇਹਨੇ ਕਹਿੰਦੇ ਪਾਕਿਸਤਾਨ ਦੀ ਧਰਤੀ ਤੇ ਕਹਿੰਦੇ ਜਾ ਕੇ ਬੱਲੇ ਬੱਲੇ ਕਰਾਈ। ਹੁਣ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਵੱਡੀਆਂ ਡਿਊਟੀਆਂ। ਸ਼ਹਿਰੀ ਆ ਜਾ ਮੇਰਾ ਵੀਰ।
ਇਹ ਦਲਜੀਤ ਸਿੰਘ ਦਿਲਾਂ ਨੂੰ ਜਿੱਤਣ ਦਾ ਦਮ ਰੱਖਦਾ ਏ ਨੌਜਵਾਨ, ਪਰ ਗੁਰਦੇਵ ਸਿੰਘ ਮੁੰਡਾ ਕੈੜਾ ਹੋ ਕੇ ਲਾਇਆ ਵਾਲੇ ਦਲਜੀਤ ਨੇ ਲੱਖਾਂ ਦੇ ਅੰਕ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਿਆ ਹੋਇਆ ਹੈ। ਆ ਕਹਿੰਦੇ ਮਾਣੇ ਕਦੋਂ ਚੱਲ ਕੇ ਆਇਆ ਹੈਪੀ ਭਰਾ ਸਾਡਾ ਜਰਮਨ ਵਾਲਾ ਜੱਗੀ ਗਿੱਲ ਹੋਣੀ ਮਾਣ ਕਰਦੇ ਸਾਡੇ ਰਾਜੂ ਡਾਕਟਰ ਹੋਣੀ। ਇੱਧਰ ਕਹਿੰਦੇ ਮਾਣੇ ਕਿਆਂ ਵਾਲੇ ਸੱਤੂ ਦੀ ਕਬੱਡੀ ਪੈ ਰਹੀ ਹੈ, ਬਘੇਲ ਵਰਗੇ ਮੁੰਡੇ, ਬਾਬੇ ਸੁੱਖੇ ਵਰਗੇ, ਪਰ ਨੰਬਰ
ਕਹਿੰਦੇ ਜੱਗ ਤੇ ਅੰਬਰ ਹੋ ਗਿਆ, ਇਹ ਜੱਗ ਤੋਂ ਜਾਣਾ ਨਹੀਂ। ਤੇ ਗੱਲਾਂ ਕਹਿੰਦੇ ਬਿੱਟੂ ਦਗਾਲ ਦੀਆਂ ਤੇ ਕਹਿੰਦੇ ਸੁਖਮਨ ਚੋਲੇ ਵਾਲੇ ਦੀਆਂ ਯਾਦਾਂ ਆਉਂਦੀਆਂ ਰਹਿੰਦੀਆਂ।
ਏ ਦੁਬਲੀ ਵਾਲਾ, ਦੁਬਲੀ ਵਾਲਾ, ਦੁਬਲੀ ਵਾਲਾ, ਕਬੱਡੀ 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 ਕਬੱਡੀ।
ਤੇ ਜਿਹੜਾ ਉਹ ਖਰਚਾ ਕਰਾਇਆ
ਹੁਣ ਕਹਿੰਦੇ ਹਾਣੀਆਂ ਨੂੰ ਹਾਣ ਟੱਕਰੇ ਐ ਕਿ ਨੱਚਣ ਕੁੱਦਣ ਮਣਕਾ ਚਾਓ, ਲਿਖਿਆ ਵਿੱਚ ਗੁਰਬਾਣੀ, ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ। ਇਹ ਤੇ ਰੰਗਾਂ ਦੇ ਵਿੱਚ ਆ ਗਿਆ ਏ, ਇਹ ਤੇ ਰੰਗਾਂ ਦੇ ਵਿੱਚ ਆ ਗਿਆ ਏ।
ਲਓ ਇਧਰਲੇ ਪਾਸੇ ਮੋਹਨ ਨੇ ਜੱਫਾ ਲਾਤੇ, ਕਿ ਤਾੜੀ ਮਾਰ ਦਿਓ। ਲਓ ਵੀ ਸੁਖਮਨ ਅੱਜ ਬੇਸ਼ੱਕ ਨਹੀਂ ਹੈਗਾ ਇਸ ਦੁਨੀਆ ਤੇ, ਪਰ ਲੋਕੀ ਚੜਾਈ ਆ ਮੇਰੇ ਵੀਰੋ। ਪਰ ਜੱਫਾ ਕਿੰਨੇ ਲਾਉਣਾ, ਕਿੰਨੇ ਬੱਲੇ ਬੱਲੇ ਕਰਾਉਣੀ। ਇਧਰਲੇ ਪਾਸੇ ਸਾਰਾ ਟੱਬਰ ਪੈ ਗਿਆ।
ਦਲੇਰ ਸਾਹਿਬ ਵਾਲੇ ਰਾਜੇ ਕੋਲ ਰਹਿ ਕੇ ਮਿਹਨਤ ਕਰਦਾ ਏ ਕਿ ਮੁਰਸ਼ਿਦਾਂ ਬਾਜਣਾ ਰਾਹ ਹੱਥੋਂ ਦੇ, ਦੁੱਧਾਂ ਬਾਜਣਾ ਰਿੱਝਦੀ ਖੀਰ ਤਾਈਂ। ਪਰ ਸਾਹਮਣੇ ਕਹਿੰਦੇ ਟੱਕਰ ਤੇ ਚੱਕਰ, ਇੱਕ ਪਾਸੇ ਫਿਰੋਜ਼ਪੁਰ ਦੀ ਟੀਮ ਹੈ, ਦੂਜੇ ਪਾਸੇ ਕਹਿੰਦੇ ਦੇਬਾ ਭਲਵਾਨ ਸਿਰੇ ਦੀ ਟੀਮ ਧਾਰੀ ਹੈ। ਬਹੁਤ ਵੱਡੇ ਮਾਨਤਾਨ ਪੁੰਜ ਕੀਤੇ ਆ।
ਵੱਡੇ ਸਨਮਾਨ ਪੁੱਜੇ। ਇਧਰਲੇ ਪਾਸੇ ਜਤਿੰਦਰ ਸਿੰਘ ਜੀ ਜੰਡਾਲ ਭਰਾ ਸਾਡਾ ਵੱਡੇ ਸਨਮਾਨ ਦੇ ਗਿਆ, ਵੱਡਾ ਧੰਨਵਾਦ ਕਰਾਂਗੇ। ਲਓ ਇਧਰਲੇ ਪਾਸੇ ਕਹਿੰਦੇ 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 ਇੱਕ ਪਾਸੇ ਦੁਬਲੀ ਵਾਲਾ ਤੇ ਦੂਜੇ ਪਾਸੇ ਕਹਿ ਲਈਏ ਕਿ ਤੇ ਆਹ ਮੁੰਡੇ ਦੀ ਗੱਲ ਕਰੀਏ, ਇਹ ਵੀ ਕਹਿੰਦੇ ਸੀਟੀਆਂ ਮਰਾ ਦਿੰਦਾ, ਇਹ ਵੀ ਕਹਿੰਦੇ ਚੀਕਾਂ ਮਰਾ ਦਿੰਦਾ, ਇਹ ਵੀ ਕਹਿੰਦੇ ਚੀਕਾਂ ਕਢਾ ਦਿੰਦਾ। ਕਹਿੰਦੇ ਕੱਲ ਵੱਢ ਕੇ ਸੁਹਾਗਾ ਮੈਂ ਬਣਾ ਲਿਆ ਨੀ ਰੋਹੀ ਵਾਲਾ ਜੰਡ ਜੱਟੀਏ, ਜੱਟ ਛੱਤੀ ਸੌ ਲਿਆ ਨੀਲੇ ਰੰਗ ਦਾ, ਗਲੀ 'ਚ ਕਹਿੰਦੇ ਲੱਡੂ ਜੱਟੀਏ।
ਗਲੀ 'ਚ ਲੱਡੂ ਵੰਡ ਜੱਟੀਏ, ਪਰ ਜਹਾਜ਼ ਕਬੱਡੀ ਦਾ। ਸਾਹਮਣੇ ਕਹਿੰਦੇ ਨਵਾਂ ਨਕੋਰ ਹੈ, ਜੱਫਾ ਲੱਗੇਗਾ ਕਿ ਨਹੀਂ? ਪਰ ਜਹਾਜ਼ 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 ਜਹਾਜ਼
ਲੈ ਜਹਾਜ਼ ਆ ਗਿਆ, ਆ ਗਿਆ ਜਹਾਜ਼ ਲੈਣ ਵੀ ਕੀਤਾ।
ਜਹਾਜ਼ ਜਹਾਜ਼ ਵਾ ਹੁਣ ਹਸਵਾਦ ਹੈ। ਇੱਕ ਹੋਰ ਮਾਰ ਨੌਜਵਾਨਾਂ, ਸਵਾਦ ਹੈ ਕਬੱਡੀ ਦਾ।
ਲਓ ਜਹਾਜ਼ ਨੇ ਕਹਿੰਦੇ ਤਗੜੇ ਪੁਆਇੰਟ ਦਾ ਵਾਧਾ ਕਰ ਦਿੱਤਾ ਮੇਰੇ ਹਾਰ ਖਿਡਾਰੀ ਖੇਡ ਗਰਾਊਂਡ ਦੇ ਵਿੱਚ ਆਏ ਹੋਏ ਆ। ਵੇਖੋ ਦੂਰ ਦੂਰ ਤੋਂ ਚੱਲ ਕੇ ਗੱਲਾਂ ਹਰਫ ਕੇ ਦੀਆਂ ਚੱਲਦੀਆਂ, ਕਿਉਂਕਿ ਹਰਫ ਦੀ ਗੱਲ ਕਰੀਏ ਤੇ ਜ਼ਿਲ੍ਹੇ ਫਿਰੋਜ਼ਪੁਰ ਵਿੱਚ ਪਿੰਡ ਪੈਂਦਾ ਮੇਰੇ ਵੀਰੋ, ਗੱਲਾਂ ਵੱਡੀਆਂ ਹੁੰਦੀਆਂ। ਇਹਦੇ ਸ਼ਾਲੂ ਤਗੜਾ ਖੇਡਦਾ, ਗੱਲਾਂ ਵੱਡੀਆਂ ਹੁੰਦੀਆਂ। ਕਹਿੰਦੇ ਭੋਲੇ ਦੀ ਗੱਲ ਚੱਲਦੀ, ਮਾਣੇ ਕਿਆਲੇ ਦੀ, ਵੱਡਾ ਕੋਚ ਬਣ ਗਿਆ ਹੁਣ ਸਾਡਾ ਭਰਾ, ਗੱਲਾਂ ਵੱਡੀਆਂ। ਲੈ ਇਧਰਲੇ ਪਾਸੇ ਕਹਿੰਦੇ ਸੱਖਣਾ ਉਹ ਚੱਕਿਆ ਨਹੀਂ ਜਾਂਦਾ ਵਿੱਚ ਕਾਵੀ ਮੱਖਣਾ, ਜੱਗ ਉੱਤੇ ਜਾਵੇਗਾ ਜਵਾਨੀ ਮਾਣ ਕੇ ਗੱਲਿਆ ਵੇ ਟੋਕਰਾ ਚਕਾਵੀਆਂ।
ਬੱਲੇ ਆਵੇ ਟੋਕਰਾ ਚਕਾਹੀ ਆਣ ਕੇ, ਪਰ ਗੁਰਦੇਵ ਤੇ ਚਮਕੌਰ ਚੌਂ ਅੱਖਰਾਂ ਦੇ ਦੋਨਾਂ ਕਹਿੰਦੇ ਕਬੱਡੀ ਦੇ ਮੱਲਾਂ ਦੇ ਨਾਮ ਪੈਂਦੇ ਐ। ਆ ਗੁਰਦੇਵ ਇਹ ਦੁੱਬਲੀ ਪਿੰਡ ਵਾਲਾ ਜਿਹਨੇ ਲਾ ਜੱਫਾ ਬੱਲੇ ਬੱਲੇ ਕਰਾਤੀ ਐ। ਸ਼੍ਰੀਮਾਨ ਸੰਤ ਬਾਬਾ ਸੰਤ ਖਾਲਸਾ ਜੀ ਦਾ ਵੱਡਾ ਮੇਲਾ ਹੋਵੇਗਾ। ਨਾਲ ਕਹਿੰਦੇ ਗੁਰਦੇਵ ਭਲਵਾਨ, ਨਿਸ਼ਾਨ ਭਲਵਾਨ, ਗੁਰਭੇਜ ਬਾਈ ਹੋਣੀ, ਸਾਰੇ ਭਰਾ ਕਹਿੰਦੇ ਵੱਡੇ ਮੇਲੇ ਤੇ ਵੱਡੇ ਸੱਦੇ ਦਿੰਦੇ ਐ। ਪਰ ਨੌਜਵਾਨ ਨੇ ਥੋੜੀ ਜਿਹੀ ਚੋਟ ਮਹਿਸੂਸ ਕੀਤੀ।
ਧਰਤੀ ਤੇ ਵੱਡਾ ਮੈਚ ਆ ਮੇਰੇ ਵੀਰੋ। ਰਾਜਾ ਸਰਪੰਚ ਸੱਦੇ ਦੇ ਰਿਹਾ, ਸਾਡਾ ਬਲਵਿੰਦਰ ਸਿੰਘ ਆਪਣਾ ਬਿੱਲਾ ਸੱਦੇ ਦੇ ਰਿਹਾ, ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਕਹਿੰਦੇ ਟੱਕਰ ਟੱਕਰ ਤੇ ਚੱਕਰ ਕਹਿੰਦੇ ਕਦੇ ਕਦੇ ਰਲਦੇ ਮੇਰੇ ਵੀਰੋ। ਕਹਿੰਦੇ ਸਿੰਘ ਬਸ ਕੇ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਲੈ ਇਧਰਲੇ ਪਾਸੇ ਇਧਰਲੇ ਪਾਸੇ ਧੰਨ ਧੰਨ ਬਾਬਾ ਜੀ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਨਾਲ ਤੋਂ ਕਹਿੰਦੇ ਵੱਡੇ ਮਾਨ ਤੇ ਸਨਮਾਨ ਆ।
ਇੱਕ ਦਾ
ਲਓ ਇਧਰਲੇ ਪਾਸੇ ਰੇਡ, ਆਓ ਚਾਰ, ਆਓ ਚਾਰ, ਯਾਰ ਤੇ ਬਘੇਲਾ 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 ਤੇ ਜ਼ਹਿਰ ਜ਼ਹਿਰ, ਭੱਜ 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 ਭੱਜ, ਓ ਭੱਜ।
ਕਬੱਡੀ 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 ਕਬੱਡੀ।
ਪਾਸੇ ਕਹਿੰਦੇ ਪਿੱਛੇ ਨਹੀਂ ਮੁੜਿਆ, ਜਾਨ ਦੀ ਬਾਜੀ ਲਾ ਕੇ ਚਰਨੀ ਢਹਿ ਗਿਆ ਗੁਰੂਆਂ ਦੇ, ਪੁੰਨ ਦੇ ਕਰਮ ਕਮਾ ਕੇ ਕਰਜ਼ੇ ਲਾਹ ਗਿਆ ਅੰਬਰਾਂ ਦੇ। ਇਧਰਲੇ ਪਾਸੇ ਕਹਿੰਦੇ, ਇਧਰਲੇ ਪਾਸੇ ਕੌਣ ਆ ਗਿਆ ਸ਼ਾਰੀ?
ਇਹ ਕਹਿੰਦੇ ਕਾਲਾ ਤੇ ਦੂਜੇ ਪਾਸੇ ਗਰਲਾਲ ਹੈ ਨੌਜਵਾਨ, ਕਾਲਾ ਤੇ ਗਰਲਾਲ।
ਵਧਿਆ ਹੋਇਆ ਇੱਕ ਆ ਜੰਗੀ ਜਹਾਜ਼, ਇੱਕ ਕਹਿੰਦੇ ਜੰਗੀ ਜਹਾਜ਼ ਹਿੰਮਤਪੁਰੀਆ ਦੀਪ ਹੋਇਆ, ਜਿਹਨੇ ਕਹਿੰਦੇ ਵਰਲਡ ਕੱਪ ਦੇ ਵਿੱਚ ਕਹਿੰਦੇ ਟੋਰਾਂਟੋ ਦੇ ਕਬੱਡੀ ਕੱਪ ਤੇ, ਤੇ ਕਹਿੰਦੇ ਕਿਉਂਕਿ ਜੰਗੀ ਜਹਾਜ਼ ਦੀ ਸ਼ਕਲ ਵੀ ਏਦਾਂ ਦੀ, ਇਹ ਤੋਂ ਭਾਰਾ ਸੀਗਾ ਤੇ ਥੱਬੇ ਥੱਬੇ ਦੇ ਪੱਟ ਫਰੰਦੀਪੁਰੀਆ ਗੋਪੀ ਕਹਿੰਦਾ ਫੜਨਾ ਔਖਾ, ਪਰ ਫਰੰਦੀਪੁਰੀਆ ਗੋਪੀ ਨੇ ਕਹਿੰਦੇ ਹੱਥ ਪਾਏ ਜੰਗੀ ਜਹਾਜ਼ ਨੂੰ ਤੇ ਉਸੇ ਵੇਲੇ
ਏ ਆ ਜੰਗੀ ਜਹਾਜ਼ ਤੂੰ ਦੀ ਕਬੱਡੀ ਪੈ ਰਹੀ ਹੈ ਸ਼ਹਿਰੀ ਸ਼ਾਇ ਪ੍ਰੈਸ ਤੇ ਨਾਲ ਕਹਿੰਦੇ ਬਾਠ। ਇਹਨਾਂ ਵੀਰਾਂ ਵੱਲੋਂ ਆਪਣੇ ਨਿੱਕੇ ਵੀਰ ਦਾ ਬਹੁਤ ਵੱਡਾ ਮਾਣ ਤਾਣ ਕੀਤਾ ਗਿਆ ਹੈ। ਸਤਨਾਮ ਸਿੰਘ ਦੀ ਕਬੱਡੀ ਹੈ। ਸਾਹਮਣੇ ਕਹਿੰਦੇ ਤਿੰਨ ਸਿੱਖ ਸਰਦਾਰ ਲੱਗੇ ਹੋਏ ਹੈ, ਨਾਲ ਕਹਿੰਦੇ ਮੁੰਡਾ ਹੈਪੀ ਲੱਗਾ ਹੋਇਆ ਹੈ, ਪਰ ਕਹਿੰਦੇ ਆ ਵੀ ਹੈਪੀ ਹੈ ਕਟੌਰੇ ਵਾਲਾ। ਤੇ ਗੁਰਭੇਜ ਭਰਾ ਸਾਡਾ ਕੈਨੇਡਾ ਤੋਂ ਕਿਹੜਾ ਮਾਣ ਸਤਿਕਾਰ ਦਿੰਦੇ ਆ ਸਾਡੇ।
ਲੋਕਾਂ ਖੇਡ ਕਬੱਡੀ ਨੂੰ ਬੜਾ ਹੀ ਵੱਡਾ ਮਾਣ ਤੇ ਸਤਿਕਾਰ ਮਿਲਦਾ। ਲੋ ਐਨ ਕਹਿੰਦੇ ਦੁਨੀਆ ਆਪਾਂ ਵੀ ਜਾਫੀ ਬਾਹਲੇ ਪਤੰਦਰਾ ਮੇਰੇ ਵੀਰੋ। ਲੋ ਇਧਰਲੇ ਪਾਸੇ ਐਨ ਕਹਿੰਦੇ ਵਰਿੰਦਰ ਸਿੰਘ ਜਾਂਡੀ ਖੇਡ ਗਰਾਊਂਡ ਦੇ ਵਿੱਚ। ਲੋ ਇੱਕ ਕੰਨੀ ਤੇ ਖਾਰੇ ਵਾਲਾ ਲੱਗਾ, ਖਾਰੇ ਵਾਲੇ ਸੁੱਖਿਆ ਅੱਜ ਬੱਲੇ ਬੱਲੇ ਨਹੀਂ ਕਰਾਈ, ਅੱਜ ਦੁਨੀਆ ਨਹੀਂ ਨਚਾਈ, ਉਹ ਦੁਨੀਆ ਨਚਾਉਣੀ ਪੈਣੀ, ਉਹ ਦੱਸਣਾ ਪੈਣਾ ਦੁਨੀਆ ਨੂੰ। ਪਰ ਇੱਧਰ ਦੋ
ਸਵਾਦ ਏ, ਸਵਾਦ ਏ। ਚੱਲ ਕੇ ਆਇਆ ਹੋਇਆ ਏ ਕਿ ਬੜਾ ਮਾਲਵਾ ਸ਼ਕੀਨ ਹੈ ਸੱਥਾਂ 'ਚ ਗੱਲਾਂ ਦਾ, ਰਾਮੂ ਵਾਲਾ ਕਰਨੈਲ ਵੀਰ ਬੱਲ ਕੱਲਾਂ ਦਾ, ਮਾਘੀ ਸਿੰਘ ਰਜਬੇਲੀ ਦੀ ਬਿਆਨ ਵੱਖਰੀ, ਮੇਰੇ ਰੰਗਲੇ ਪੰਜਾਬ ਦੀ ਇਹ ਸ਼ਾਨ ਵੱਖਰੀ।
ਲਓ ਮੇਰੇ ਰੰਗਲੇ ਪੰਜਾਬ ਦੀ ਇਹ ਸ਼ਾਨ ਵੱਖਰੀ। ਇਹ ਕਹਿੰਦੇ ਧਰਤੀ ਪੰਜ ਦਰਿਆਵਾਂ ਦੀ ਆ ਮੇਰੇ ਵੀਰੋ, ਇਹ ਨਾਨਕ ਪਾਤਸ਼ਾਹ ਦੀ ਧਰਤੀ ਆ। ਇਹ ਵੀਰੋ ਪੰਜ ਸੌ ਰੁਪਏ ਦੀ ਰੇਡ ਕੋਈ ਸੁੱਖਿਆ ਖਾਰੇ ਵਾਲਿਆ ਜੇ ਜੱਫਾ ਲੱਗ ਗਿਆ ਤੇ ਜਾਫੀ ਨੂੰ, ਨਹੀਂ ਤਾਂ ਨਹੀਂ ਤਾਂ ਨਹੀਂ ਤਾਂ ਫਿਰ ਆਪਾਂ ਕਹਿੰਦੇ ਕਿਰਤੋਂ ਵਾਲੀਏ ਯਾਰ ਨੂੰ ਦਿਆਂਗੇ। ਲਓ ਪੰਜ ਸੌ ਦੇ ਦਈਏ ਜਾਫੀ ਨੂੰ। ਪਤੰਦਰੋਂ ਤੁਸੀਂ ਪੈਸੇ ਲਾ ਕੇ ਬੰਦਾ।
ਅਗਲੀ ਕਬੱਡੀ ਮੁੱਠਿਆਂ ਵਾਲੇ ਦੀ ਪੈ ਰਹੀ ਹੈ ਇਧਰ, ਪਰ ਸਾਡਾ ਹਰਪ੍ਰੀਤ ਫੌਜੀ ਕਹਿੰਦਾ ਕਿ ਆਪਾਂ ਰੇਡਰ ਤੱਕ ਹੀ ਪਹੁੰਚਦੇ ਕਰਨੇ ਆ। ਇਧਰ ਮਾਣਿਕਿਆਂ ਵਾਲੇ ਸੱਤੂ ਵਰਗੇ, ਪਰ ਸਾਹਮਣੇ ਗੁਰਭੇਜ ਵਰਗੇ, ਗੁਰਲਾਲ ਵਰਗੇ, ਗੁਰਦੇਵ ਵਰਗੇ ਮੁੰਡੇ ਤਿਆਰ ਬਰ ਤਿਆਰ ਹੈ। ਮਾਝਾ ਕਬੱਡੀ ਟੀਵੀ ਵਾਲੇ ਪ੍ਰਿੰਸ ਭਰਾ ਦਾ ਸਾਡੇ ਜਸ਼ਨ
ਸਾਡਾ ਵੀਰ ਕਹਿੰਦੇ ਨਿੱਕੂ ਕਿਰਤੋਵਾਲ ਦੀ ਧਰਤੀ ਤੇ ਕਹਿੰਦੇ ਦੁਨੀਆ ਦੇ ਮਹਾਰਥੀ ਭਿੜਨਗੇ ਮੇਰੇ ਵੀਰੋ। ਉਧਰਲੇ ਪਾਸੇ ਪ੍ਰਿੰਸ ਸਾਡਾ ਭਰਾ, ਕਹਿੰਦੇ ਗੱਲਾਂ ਚੱਲਦੀਆਂ ਭਰਾ ਦੀਆਂ ਤੇ ਭਰਾ ਦਾ ਕਹਿੰਦੇ ਜਿਹੜਾ ਲਾਈਵ ਆ ਪੂਰੇ ਕਹਿ ਲਈਏ ਕਿ ਪੰਜਾਬ ਦੇ ਵਿੱਚ ਚੜ੍ਹਦੀ ਕਲਾ ਭਰਾ ਸਾਡੇ ਦੀ, ਬਹੁਤ ਬਹੁਤ ਧੰਨਵਾਦ ਕਰਾਂਗੇ। ਲਓ ਇਧਰਲੇ ਪਾਸੇ ਜੋੜੀਆਂ ਹੁਣ ਬਾਬਾ ਮੰਗਲ ਸਿੰਘ ਜੀ ਦੇ ਨਾਂ ਤੋਂ ਵੱਡਾ ਧੰਨਵਾਦ ਕਰਾਂਗੇ। ਲਓ ਨਾ ਤੁਹਾਡਾ ਢਾਲਾ ਉਹ ਆ ਸੁੱਕਾ ਨਾ ਜਾਵੇ, ਕਹਿੰਦੇ ਕਾਲੇ ਪਾਣੀਆਂ ਮੋੜ ਨੂੰ ਆਹ ਖੱਤ ਕਿਸਨੇ ਪਾਇਆ, ਉਹ ਬਦਲਾ ਲੈ ਲਈ ਜੋੜਿਆ ਜੇ ਮਾਂ ਦਾ ਜਾਇਆ। ਇਧਰਲੇ ਪਾਸੇ ਕਹਿੰਦੇ ਮਾਤਾ ਕਰਮਜੀਤ ਕੌਰ ਦਾ ਉਹ ਪੁੱਤਰ ਕਹਿੰਦੇ ਗੁਰਭੇਜ ਸਿੰਘ ਦੁਬਲੀ ਵਾਲਾ, ਕਹਿੰਦੇ ਨਿਸ਼ਾਨ ਦਾ ਵੀਰ, ਕਹਿੰਦੇ ਤਗੜਾ ਜੱਫਾ ਲਾ ਕੇ ਬਈ ਆਹ ਟੱਕਰ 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 ਕਹਿੰਦੇ ਕਹਿੰਦੇ ਖਾਰੇ ਵਾਲਾ ਸੁੱਖਾ, ਆਹ ਖਾਰੇ ਵਾਲਾ ਸੁੱਖਾ, ਤੇ ਦੇਖਾਂਗੇ ਪੁਆਇੰਟ।
ਬਾਬਾ ਰੂੜ ਸਿੰਘ ਜੀ, ਸਰਦਾਰ ਜਗੀਰ ਸਿੰਘ ਜੀ, ਸਰਦਾਰ ਮੇਜਰ ਸਿੰਘ ਜੀ, ਸਾਰੇ ਕਮੇਟੀ ਵਾਲੇ ਵੀਰਾਂ ਦਾ, ਸਾਰੇ ਨਗਰ ਵਾਲੇ ਵੀਰਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿੰਨੇ ਵੀ ਸੇਵਾਦਾਰ ਵੀਰ ਹੈ। ਪਰ ਇਧਰ ਠੱਠੀਆਂ ਵਾਲਾ ਹੀਰਾ ਪਹਿਲਵਾਨ ਕੀ ਤੇ ਨਾਲ ਕਹਿੰਦੇ ਬਾਠ ਕਿਰਤਵਾਲ, ਉਹਨਾਂ ਵੀਰਾਂ ਵੱਲੋਂ ਸੱਤੂ ਦੇ ਨਾਲ ਦੋ ਕਬੱਡੀਆਂ ਪੰਜ ਸੌ ਰੁਪਏ ਦੀਆਂ ਹੋਣਗੀਆਂ।
ਲਓ ਸੱਤੂ ਦੀਆਂ ਦੋ ਕਬੱਡੀਆਂ ਪੰਜ ਸੌ ਦੀਆਂ, ਲਓ ਪੰਜ ਸੌ ਰੁਪਏ ਦੀ ਕਬੱਡੀ ਪੈ ਗਈ। ਕਹਿੰਦੇ ਪੰਜ ਸੌ ਦਾ ਨੋਟ ਇੱਕ ਦੇਣਾ। ਨੰਗੇ ਪਿੰਡੇ ਖੇਡਦੇ ਉਧਰਲੇ ਪਾਸੇ ਸਮੁੱਚੀ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਸਤਿਕਾਰ ਕਰਾਂਗੇ ਸਾਰੀ ਕਮੇਟੀ ਦਾ। ਧੰਨ ਧੰਨ ਬਾਬਾ ਜੀ, ਐਨ ਕਹਿੰਦੇ ਗੱਲਾਂ ਹੁੰਦੀਆਂ। ਪਰ ਉਧਰਲੇ ਪਾਸੇ ਆਓ ਗੱਭਰੂ ਜਿਨ੍ਹਾਂ ਦੀਆਂ ਬਹੁਤ ਵੱਡੀਆਂ ਹਾਜ਼ਰੀਆਂ ਮਹਾਂਪੁਰਖਾਂ ਦੀਆਂ, ਵੱਡੇ ਸਤਿਕਾਰ ਕਰਾਂਗੇ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਕਹਿੰਦੇ ਰੇਡ ਪੈ ਗਈ ਤੇ ਇਰਤੇ ਵੀ ਲਾ ਦਈਏ ਕੋਈ ਮਾਇਆ ਮੋਇਆ।
ਏ ਹੁਣ ਖੜਕਾ ਦੜਕਾ ਹੋਇਆ, ਹੁਣ ਸਵਾਦ ਆਵੇਗਾ ਕਬੱਡੀ ਦਾ। ਪਰ ਇਹ ਜੰਡ ਪਿੰਡ ਵਾਲਾ ਦੱਬਦਾ ਨਹੀਂ, ਹੋਰ ਕਿਹੜਾ ਤੂੰ ਦਿੱਲੀ ਜਿੱਤੀ। ਇਹ ਮੈਚ ਦੇ ਨਾਲ ਬਾਕੀ ਹੈ। ਦਰਸ਼ਕ ਵੀਰੇ, ਜਿੰਨੇ ਪੈਸੇ ਪੂਸੇ ਲਾਉਣੇ ਹੁਣ ਲਾ ਸਕਦਾ ਏ।
ਲਓ ਦੋ ਦੋ ਭਰਾ ਸਾਡਾ ਤੇ ਨਾਲ ਕਹਿੰਦੇ ਸਾਡਾ ਸੁੱਖ ਪਹਿਲਵਾਨ, ਵੱਡਾ ਧੰਨਵਾਦ ਕਰਾਂਗੇ। ਲੋ ਇਧਰਲੇ ਪਾਸੇ ਠੰਮੇ ਦੇ ਨਾਲ ਕਬੱਡੀ ਆ ਮੇਰੇ ਵੀਰੋ। ਹੁਣ ਜੱਫਾ ਕਿੰਨੇ ਲਾਉਣਾ, ਕਿੰਨੇ ਬੱਲੇ ਬੱਲੇ ਕਰਾਉਣੀ ਆ। ਇੱਕ ਪਾਸੇ ਇੱਕ ਪਾਸੇ ਇੱਕ ਪਾਸੇ ਦੇ ਬਾਹ ਤੇ ਦੂਜੇ ਪਾਸੇ ਕਹਿੰਦੇ ਫਿਰੋਜ਼ਪੁਰ ਦੀ ਟੀਮ ਆ ਮੇਰੇ ਵੀਰੋ। ਪਰ ਇਧਰਲੇ ਪਾਸੇ ਬੜਿੰਗਵਾਲ ਪੈ ਗਿਆ, ਜਿੱਦਾਂ ਕਹਿੰਦੇ ਫਣੀਅਰ ਸੱਪ ਚੰਦਨ ਦੇ ਬੂਟੇ ਨੂੰ ਪਾਉਂਦਾ ਮੇਰੇ ਵੀਰੋ।
ਅਸੀਂ ਵੀ ਮਾਝੇ ਦੇ ਮਝੈਲ ਹੁੰਨੇ ਆ।
ਲਓ ਇਧਰਲੇ ਪਾਸੇ ਪੰਜ ਸੌ ਰੁਪਏ ਦੀ ਕਬੱਡੀ ਆ ਮੇਰੇ ਵੀਰੋ। ਇਹ ਵੀਰ ਕਹਿੰਦਾ ਰੇਡਰ ਨੂੰ ਦੇਣਾ, ਇਹ ਜਾਫੀ ਨੂੰ ਨਹੀਂ ਮਿਲਣਾ। ਭਰਾ ਨੇ ਇਸ਼ਾਰਾ ਕਰ ਦਿੱਤਾ ਸੀ। ਮੈਂ ਬਘੇਲ ਸਿੰਘ
ਪਰ ਮੁੰਡੇ ਦੇ ਵਿੱਚ ਨਿਮਰਤਾ ਦੇਖੋ, ਟੱਚ ਡਬਲ ਹੋ ਗਿਆ ਸੀ ਤੇ ਬਘੇਲੇ ਦੇ ਫਿਰ ਵੀ ਗੋਡੀ ਹੱਥ ਲਾਏ ਐ। ਆ ਹੁੰਦੀ ਐ ਸਿਆਣੇ ਪਲੇਅਰ ਦੀ ਸਿਆਣਪ। ਅਗਲੀ ਕਬੱਡੀ ਕਹਿੰਦੇ ਮੁੱਠਿਆਂ ਵਾਲੇ ਗੁਰਜੰਟ ਦੀ ਪੈ ਰਹੀ ਹੈ ਤੇ ਸਾਹਮਣੇ ਕਹਿੰਦੇ ਬੱਠੇ ਭੈਣੀ ਵਾਲਾ ਬੱਲੋਂ ਨੰਦੌਰ ਵਾਲੇ ਦਾ ਤਰਾਸ਼ਿਆ ਹੋਇਆ ਚੇਲਾ ਮਾਰਦਾ ਏ।
ਲਓ ਬੱਲੇ ਬੱਲੇ ਵਾਲੇ ਦਾ ਤਾੜੀ ਲਾ ਦਿਓ ਮੇਰੇ ਸੋਲ ਹੋ।
ਸਤਿ ਸ਼੍ਰੀ ਅਕਾਲ।
ਇੱਧਰ ਜੱਗੀ ਜਹਾਜ਼ ਦੀ ਕਬੱਡੀ ਆ ਮੇਰੇ ਵੀਰੋ। ਲੈ ਵੀ ਖਾਰੇ ਵਾਲਿਆ, ਮਾਰ ਕੂਣੀ ਮਾਰ ਕੂਣੀ ਬਘੇਲੇ ਨੂੰ ਤੇ ਫੜਨਾ ਪੈਣਾ ਗੱਭਰੂ ਆ ਇਧਰਲੇ ਪਾਸੇ।
ਜਿੱਤਾਂ ਹਾਰਾਂ ਦੇ, ਜਿੱਤਾਂ ਹਾਰਾਂ ਦੇ ਫੈਸਲੇ, ਜਿੱਤਾਂ ਹਾਰਾਂ ਦੇ।
ਲੋ ਜੀ ਉਧਰਲੇ ਪਾਸੇ ਸਾਰੀ ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰ ਦਈਏ। ਬਹੁਤ ਬਹੁਤ ਸਤਿਕਾਰ ਬਾਬਾ ਮੇਜਰ ਸਿੰਘ ਜੀ ਦੀਆਂ ਬਹੁਤ ਵੱਡੀਆਂ ਹਾਜ਼ਰੀਆਂ ਖੇਡ ਗਰਾਊਂਡ ਦੇ ਨਾਲ ਜੁੜੇ ਹੋਏ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ। ਆਪਾਂ ਦੱਸੀਏ।